ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੇਰੇ ਮਨ ਵਿੱਚ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈਗੀਆਂ ਨੇ ਅਪੀਲ ਦੀ ਵਿੱਚ ਪਈ ਹੈਗੇ 1 ਮਾਰਚ ਪਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ ਜਿਹੜੀ 31 ਲੱਖ ਰੁਪਏ ਦਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕੰਪਨਰ ਓਕੇ ਜਿਆਦਾ ਸਾਬ अपील ਦਾ ਚੱਲੇਗੀ ਜਿੰਨਾ ਕਿ ਉਹ ਕਨਵੈਕਸ਼ਨ ਜਿਹੜੀ ਹੈਗੇ ਸਟੇ ਹੋ ਗਈ ਕੀ ਲੱਗਦਾ ਜੀ ਇਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਵਿੱਚ ਆ ਸਕਦਾ ਹੈ ਇਹ ਹੋ ਤਾਂ ਜਿਹੜੀ ਹੈਗੀ ਉਹ ਤਾਂ ਬਾਅਦ ਵਿੱਚ ਇਸਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਜਦ ਬਾਅਦ ਵਿੱਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮੀਅਮ ਸਾਈ ਜਿਹੜਾ ਉਹ ਵੋਟਰ ਨੇ ਦੇਖ ਕੇ ਕੀਤਾ ਹੈ ਕਨਵੈਕਸ਼ਨ ਸਟੇ ਕੀਤੀ ਹੈ ਆ ਉਸ ਦੇ ਵਿੱਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਉਂਡਸ ਹੈਗੇ ਨੇ ਇਸ ਕਰਕੇ ਇੱਕ ਰਿਕਵੈਸਟ ਕੀਤੀ ਸੀ ਠੀਕ ਹੈ ਗੱਲ ਅੱਜ ਹਾਂ ਮਾਨਯੋਗ ਸੈਸ਼ਨ ਕੋਰਟ ਸਪੈਸ਼ਲਿਸਟ ਜੀ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਅੰਟਰਨ ਕੀਤੀ ਸੀ ਉਹਨੂੰ ਸਟੇ ਕੀਤੀ ਹੈ ਬਾਕੀ ਡੀਲ ਆਡਰ ਆਏਗਾ ਉਹਦੇ ਵਿੱਚ ਪਤਾ ਲੱਗੇਗਾ ਕਿ ਯਸ ਥੱਲੋ 2 ਸਾਲ ਦੀ ਸਜ਼ਾ ਹੋਈ ਹੈ ਉਹਨੂੰ ਕਿਵੇਂ ਸਟੇ ਦਿੱਤੀ ਹੈ ਕੀ ਕੀ ਕਾਰਨ ਹੈ ਉਕੇ ਉਸੰਚਿਤ ਤੇ ਬੈਸ ਹੋਈ ਸੀ ਜਿਹਦੇ ਚ ਚਾਰ ਕੇਸ ਹੋਰ ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਗਮਨਰੂੜਾ ਦੇ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ ਪਰ ਚਲੋ ਜੱਸ ਸਾਹਿਬ ਨੇ ਕੀਤੀ ਹੈ ਮੈਂ ਦਿੱਤੀ ਨਹੀਂ ਕੀਤੀ ਹੈ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਜੀ ਐਡਵੋਕੇਟ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਕੇਸ ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤਾਂ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਕੀ ਦੁਆਵਾਂ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈਗੀਆਂ ਨੇ ਅਪੀਲ ਦੀ ਵਿੱਚ ਪਈ ਹੈਗੀ 1 ਮਾਰਚ ਪਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ ਜਿਹੜੀ 31 ਲੱਖ ਰੁਪਏ ਦਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ ਓਕੇ ਜਦੋਂ ਤੱਕ ਅਪੀਲ ਦਾ ਚੱਲੇਗੀ ਜਿੰਨਾ ਚਿਰ ਉਹ ਕਲੈਕਸ਼ਨ ਜਿਹੜੀ ਹੈ ਸਟੇ ਹੋ ਗਈ ਹੈ ਕੀ ਲੱਗਦਾ ਜੀ ਇਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਵਿੱਚ ਆ ਸਕਦਾ ਹੈ ਇਹ ਹੋ ਤਾਂ ਜਿਹੜੀ ਹੈਗੀ ਉਹ ਤੋਂ ਬਾਅਦ ਚ ਇਸਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਜਦੋਂ ਬਾਅਦ ਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮੋਫਸਾਈ ਜਿਹੜਾ ਕੋਟਰੇ ਦੇ ਦੇਖ ਕੇ ਕੀਤਾ ਹੈ ਕਲੈਕਸ਼ਨ ਸਟੇ ਕੀਤੀ ਹੈ ਤਾਂ ਉਸ ਦੇ ਵਿੱਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਉਂਡਸ ਹੈਗੇ ਨੇ ਕਿਸ ਕਰਕੇ ਇਹ ਰਿਕਵੈਸਟ ਕੀਤੀ ਹੈ ਠੀਕ ਹੈ ਘੱਟ ਅੱਜ ਹਾਂ ਮਾਨਯੋਗ ਸੈਸ਼ਨ ਕੋਰਟ ਸਪੇਸ਼ੀਸੀਗੀ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਅਰਡਰ ਕੀਤੀ ਸੀ ਉਹਨੂੰ ਸਟੇ ਕੀਤੀ ਹੈ ਬਾਕੀ ਡੀਟੇਲ ਆਡਰ ਆਏਗਾ ਉਹਦੇ ਚ ਪਤਾ ਲੱਗੇਗਾ ਕਿ ਯਸ ਜੋ ਥੱਲੋ 2 ਸਾਲ ਦੀ ਸਜ਼ਾ ਹੋਈ ਹੈ ਉਹਨੂੰ ਕਿਵੇਂ ਸਟੇ ਦਿੱਤੀ ਹੈ ਕੀ ਕੀ ਕਾਰਨ ਹੈ ਉਕੇ ਉਸੰਚਿਤ ਬਹਿਸ ਹੋਈ ਸੀ ਜਿੰਦੇ ਚ 4 ਕੇਸ ਹੋਰ ਕ੍ਰਿਮੀਨਲ ਕੇਸ 4 ਪਾਏ ਗਏ ਸੀ ਕਮਨਰਪੁਰਾ ਦੇ 1996 ਤੋਂ ਲੈ ਕੇ 2020 ਤੱਕ 4 ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ ਮੈਨੂੰ ਤੇ ਕੀਤੀ ਨਹੀਂ ਕੀਤੀ ਇਹ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਠੀਕ ਐਡਵੋਕੇਟ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਆ ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਆਫ ਕੇਸ ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤਾ ਹੋਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮਿਲਣੀ ਮਿਲ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈਗੀਆਂ ਨੇ ਅਪੀਲ ਦੀ ਵਿੱਚ ਪਈ ਹੈਗੀ 1 ਮਾਰਚ ਪਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ ਜਿਹੜੀ 31 ਲੱਖ ਰੁਪਏ ਦਾ ਰੈਂਟਰ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ ਓਕੇ ਜਦੋਂ ਤੱਕ ਅਪੀਲ ਦਾ ਚੱਲੇਗੀ ਜਿੰਨਾ ਚਿਰ ਉਹ ਕਮਿਸ਼ਨ ਜਿਹੜੀ ਹੈਗੇ ਸਟੇ ਹੋਗੀ ਕੀ ਲੱਗਦਾ ਜੀ ਇਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਕੇ ਵਿੱਚ ਆ ਸਕਦਾ ਹੈ ਇਹ ਹੋ ਤਾਂ ਜਿਹੜੀ ਹੈਗੀ ਉਹ ਤਾਂ ਬਾਅਦ ਵਿੱਚ ਇਸ ਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਜਦੋਂ ਬਾਅਦ ਵਿੱਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮੋਫ ਸਾਈ ਜਿਹੜਾ ਉਹ ਵੋਟਰ ਦੇ ਦੇਖ ਕੇ ਕੀਤਾ ਹੈ ਕਮਿਸ਼ਨ ਸਟੇ ਕੀਤੀ ਹੈ ਆ ਉਸ ਦੇ ਵਿੱਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਉਂਡਸ ਹੈਗੇ ਨੇ ਇਸ ਕਰਕੇ ਇੱਕ ਰਿਕਵੈਸਟ ਕੀਤੀ ਹੈ ਠੀਕ ਹੈ ਅੱਜ ਹਾਂ ਮਾਨਯੋਗ ਸੈਸ਼ਨ ਕੋਰਟ ਸਪੈਸੀਸੀ ਵੀ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਅਰਡਰ ਕੀਤੀ ਸੀ ਉਹਨੂੰ ਸਟੇ ਕੀਤੀ ਹੈ ਬਾਕੀ ਡੀਲ ਆਟਰ ਆਏਗਾ ਉਹਦੇ ਵਿੱਚ ਪਤਾ ਲੱਗੇਗਾ ਕਿ ਯਸ ਜੋ ਥੱਲੋ 2 ਸਾਲ ਦੀ ਸਜ਼ਾ ਹੋਈ ਉਹਨੂੰ ਕਿਵੇਂ ਸਟੇ ਦਿੱਤੀ ਹੈ ਕੀ ਕੀ ਕਾਰਨ ਹੈ ਉਪਰੋਕਤ ਸੰਚਿਤ ਬਹਿਸ ਹੋਈ ਸੀ ਜਿੰਦੇ ਚ 4 ਕੇਸ ਹੋਰ ਕ੍ਰਿਮੀਨਲ ਕੇਸ 4 ਪਾਏ ਗਏ ਸੀ ਗਮਨਰ ਰੋੜਾ ਦੇ 1996 ਤੋਂ ਲੈ ਕੇ 2020 ਤੱਕ 4 ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ ਮੈਂ ਰਿਟੇ ਕੀਤੀ ਨਹੀਂ ਕੀਤੀ ਇਹ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਠੀਕ ਐਡਵੋਕੇਟ ਸਾਹਿਬ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਆ ਕੇਸ ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵੈਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪ੍ਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਕੀ ਦੁਆਵਾ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈ ਗਿਆ ਨੇ ਅਪੀਲ ਦੀ ਵਿੱਚ ਪਈ ਹੈਗੀ 1 ਮਾਰਚ ਪਈ ਹੈ ਤੇ ਜਿਹੜੀ ਕਨਵੈਕਸ਼ਨ ਦਾ ਸੀਗਾ ਜਿਹੜੀ 31 ਲੱਖ ਰੁਪਏ ਦਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ ਓਕੇ ਜੀ ਜਦੋਂ ਤੱਕ ਅਪੀਲ ਦਾ ਚੱਲੇਗੀ ਜਿੰਨਾ ਚਿਰ ਉਹ ਕਮਿਸ਼ਨ ਜਿਹੜੀ ਹੈਗੇ ਸਟੇ ਹੋ ਗਈ ਹੈ ਕੀ ਲੱਗਦਾ ਜੀ ਇਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਵਿੱਚ ਆ ਸਕਦਾ ਹੈ ਇਹ ਹੋ ਤਾਂ ਜਿਹੜੀ ਹੈਗੀ ਉਹ ਤੋਂ ਬਾਅਦ ਚ ਰਸਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਕਿਉਂਕਿ ਬਾਅਦ ਵਿੱਚ ਹੋਏਗਾ ਪਰ ਜਿਹੜਾ ਹੈਗਾ ਪ੍ਰੈਮੋਫਸਾਈ ਜਿਹੜਾ ਉਹ ਵੋਟਰ ਨੇ ਦੇਖ ਕੇ ਕੀਤਾ ਹੈ ਕਨੈਕਸ਼ਨ ਸਟੇ ਕੀਤੀ ਹੈ ਤਾਂ ਉਸ ਦੇ ਵਿੱਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਉਂਡਸ ਹੈਗੇ ਨੇ ਕਿਸ ਕਰਕੇ ਇੱਕ ਅਰਜ਼ੀ ਕੀਤੀ ਹੈ ਠੀਕ ਹੀ ਗੱਲ ਹੈ ਅੱਜ ਹਾਂ ਮਾਨਯੋਗ ਸੈਸ਼ਨ ਕੋਰਟ ਸਪੈਸੀਸੀਗੀ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਅਰਜ਼ੀ ਕੀਤੀ ਸੀ ਉਹਨੂੰ ਰੈਕਟ ਸਟੇ ਕੀਤੀ ਹੈ ਬਾਕੀ ਟੇਲ ਆਡਰ ਆਏਗਾ ਉਹਦੇ ਵਿੱਚ ਪਤਾ ਲੱਗੇਗਾ ਕਿ ਯਸ ਜੋ ਥੱਲੋ 2 ਸਾਲ ਦੀ ਸਜ਼ਾ ਹੋਈ ਉਹਨੂੰ ਕਿਵੇਂ ਸਟੇ ਦਿੱਤੀ ਹੈ ਕੀ ਕੀ ਕਾਰਨ ਹੈ ਉਪ계 ਉਸੰਚਿਤ ਤੇ ਬਹਿਸ ਹੋਈ ਸੀ ਜਿਹਦੇ ਚ ਚਾਰ ਕੇਸ ਹੋਰ ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਗਮਨ ਰੋੜਾ ਦੇ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ ਮੈਨੂੰ ਤੇ ਕੀਤੀ ਨਹੀਂ ਕੀਤੀ ਹੈ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਜੀ ਐਡਵੋਕੇਟ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਆਫ ਕੇਸ ਉਹਦੇ ਤੱਕ ਆ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵੈਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪ੍ਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਕੀ ਦੁਆਵਾਂ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈਗੀਆਂ ਨੇ ਅਪੀਲ ਦੇ ਵਿੱਚ ਪਈ ਹੈਗੀ 1 ਮਾਰਚ ਪਈ ਹੈ ਤੇ ਜਿਹੜੀ ਕਨਵੈਕਸ਼ਨ ਦਾ ਸੀਗਾ ਜਿਹੜੀ 31 ਲੱਖ ਰੁਪਏ ਦਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ ਓਕੇ ਜਦੋਂ ਜਦੋਂ ਅਪੀਲ ਦਾ ਚੱਲੇਗੀ ਜੇ ਨਾ ਕਰ ਉਹ ਕਲੈਕਸ਼ਨ ਜਿਹੜੀ ਹੈ ਉਸਤੇ ਹੋ ਗਈ ਹੈ ਕੀ ਲੱਗਦਾ ਜੀ ਇਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਵਿੱਚ ਆ ਰਿਹਾ ਸੀ ਇਹ ਹੋ ਤਾਂ ਜਿਹੜੀ ਰਹਿ ਗਈ ਹੈ ਉਸ ਤੋਂ ਬਾਅਦ ਵਿੱਚ ਇਸਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਕਿਉਂਕਿ ਜਦੋਂ ਬਾਅਦ ਵਿੱਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮੋਫ ਸਹੀ ਜਿਹੜਾ ਉਹ ਵੋਟਰ ਦੇ ਦੇਖ ਕੇ ਕੀਤਾ ਹੈ ਕਨਫੀਮ ਸਟੇ ਕੀਤੀ ਹੈ ਆ ਉਸ ਦੇ ਵਿੱਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਊਂਡਸ ਹੈਗੇ ਨੇ ਇਸ ਕਰਕੇ ਇੱਕ ਰਿਕਵੈਸਟ ਕੀਤੀ ਹੈ ਠੀਕ ਹੈ ਅੱਜ ਹਾਂ ਆਨਯੋਗ ਸੈਸ਼ਨ ਕੋਰਟ ਸੇਸ਼ਨ ਸੀਗੀ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਇੰਟਰਵਿਊ ਕੀਤੀ ਸੀ ਉਹਨੂੰ ਸਟੇ ਕੀਤੀ ਹੈ ਬਾਕੀ ਡੀਲ ਆਟਰ ਆਏਗਾ ਉਹਦੇ ਚ ਪਤਾ ਲੱਗੇਗਾ ਕਿ ਯਸ ਜੋ ਥੱਲੋ 2 ਸਾਲ ਦੀ ਸਜ਼ਾ ਹੋਈ ਉਹਨੂੰ ਕਿਵੇਂ ਸਟੇ ਦਿੱਤੀ ਹੈ ਕੀ ਕੀ ਕਾਰਨ ਹੈ ਕੋਪੀ ਉਸੈਂਸ ਤੇ ਬਹਿਸ ਹੋਈ ਸੀ ਉਹਦੇ ਚ ਚਾਰ ਕੇਸ ਹੋਰ ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਕਮਨਰੂੜਾ ਦੇ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ ਮੇਰੇ ਇੱਥੇ ਕੀਤੀ ਨਹੀਂ ਕੀਤੀ ਇਹ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਠੀਕ ਐਡਵੋਕੇਟ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਆਫ ਕੇਸ ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤਾਂ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈ ਗਿਆ ਨੇ ਅਪੀਲ ਦੇ ਵਿੱਚ ਪਈ ਹੈਗੀ 1 ਮਾਰਚ ਪਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ ਜਿਹੜੀ 31 ਲੱਖ ਰੁਪਏ ਦਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ ਓਕੇ ਜਦੋਂ ਅਪੀਲ ਦਾ ਚੱਲੇਗੀ ਜੇ ਨਾ ਫਿਰ ਉਹ ਕਨਵਿਕਸ਼ਨ ਜਿਹੜੀ ਹੈਗੇ ਸਟੇ ਹੋ ਗਈ ਕੀ ਲੱਗਦਾ ਜਿਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਦੇ ਚਾਹਤਾ ਸੀ ਇਹ ਉਹ ਤਾਂ ਜਿਹੜੀ ਹੈਗੀ ਉਹ ਤਾਂ ਬਾਅਦ ਵਿੱਚ ਇਸ ਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਜਦੋਂ ਬਾਅਦ ਵਿੱਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮੋਫ ਸਾਈ ਜਿਹੜਾ ਉਹ ਵੋਟਰ ਨੇ ਦੇਖ ਕੇ ਕੀਤਾ ਹੈ ਕੰਡਕਸ਼ਨ ਸ੍ਰੀ ਕੀਤੀ ਹੈ ਉਹ ਉਸ ਦੇ ਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਉਂਡਸ ਹੈਗੇ ਨੇ ਇਸ ਕਰਕੇ ਇਹ ਕੰਡਕਸ਼ਨ ਕੀਤੀ ਹੈ ਠੀਕ ਹੈ ਅੱਜ ਹਾਂ ਮਾਨਯੋਗ ਸੈਸ਼ਨ ਕੋਰਟ ਪੇਸ਼ੀ ਸੀਗੀ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਇੰਟਰਨ ਕੀਤੀ ਸੀ ਉਹਨੂੰ ਸਟੇ ਕੀਤੀ ਹੈ ਬਾਕੀ ਡੀਲ ਆਡਰ ਆਏਗਾ ਉਹਦੇ ਵਿੱਚ ਪਤਾ ਲੱਗੇਗਾ ਕਿ ਯਸ ਜੋ ਥੱਲੋ 2 ਸਾਲ ਦੀ ਸਜ਼ਾ ਹੋਈ ਉਹ ਕਿਵੇਂ 스테ਟ ਕੀਤੀ ਹੈ ਕੀ ਕੀ ਕਾਰਨ ਹੈ ਕਿਉਂਕਿ ਉਸ ਦਿਨ ਜਿਸ ਤੇ ਬਹਿਸ ਹੋਈ ਸੀ ਉਹਦੇ ਵਿੱਚ 4 ਕੇਸ ਹੋਰ ਕ੍ਰਿਮੀਨਲ ਕੇਸ 4 ਪਾਏ ਗਏ ਸੀ ਕਿ ਅਮਨ ਅਰੋੜਾ ਦੇ 1996 ਤੋਂ ਲੈ ਕੇ 2020 ਤੱਕ 4 ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ 스테 ਨਹੀਂ ਮਿਲੇਗੀ ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ ਮੈਡਿਟ ਤੇ ਕੀ ਕੀਤੀ ਨਹੀਂ ਕੀਤੀ ਦੇਖਣਾ ਪਏਗਾ ਕਿ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਠੀਕ ਐਡਵੋਕੇਟ ਸਾਹਿਬ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਕੇਸ ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵੈਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪਰਮਾਤਮਾ ਅੱਗੇ ਦੁਆਵਾ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮਿਲਣੀ ਜਿਹੜੀ ਸੀ ਜਿਹੜੀ ਅਪੀਲ ਹੈ ਗਿਆ ਨੇ ਅਪੀਲ ਦੀ ਵਿਚ ਪਈ ਹੈਗੇ 1 ਮਾਰਚ ਪਈ ਹੈ ਤੇ ਜਿਹੜੀ ਕਨਵੈਕਸ਼ਨ ਦਾ ਸੀਗਾ ਜਿਹੜੀ 31 ਤੱਕ ਦਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕੰਫਰਮ ਓਕੇ ਜੀ ਜਦੋਂ ਜਦ ਅਪੀਲ ਦਾ ਚੱਲੇਗੀ ਜਿੰਨਾ ਚਿਰ ਉਹ ਕਨਵੈਕਸ਼ਨ ਜਿਹੜੀ ਹੈਗੇ ਸਟੇ ਹੋ ਗਈ ਕੀ ਲੱਗਦਾ ਜਿਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਵਿੱਚ ਆਹ ਤਾਂ ਇਹ ਹੋ ਤਾਂ ਜਿਹੜੀ ਹੈਗੀ ਉਹ ਤਾਂ ਬਾਅਦ ਵਿੱਚ ਇਸਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਕਿ ਬਾਅਦ ਵਿੱਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮਓਫ ਸਾਈ ਜਿਹੜਾ ਉਹ ਵੋਟਰ ਦੇ ਦੇਖ ਕੇ ਕੀਤਾ ਹੈ também se